ਕਾਤਲਾਂ ਦੀ ਸਰਕਾਰ ਅਸਤੀਫਾ ਦਿਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ! ਕਾਤਲਾਂ ਦੀ ਸਰਕਾਰ ਮੁਰਦਾਬਾਦ!
ਪਾਰਟੀ ਦੀ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ! ਬਲਵੀਰ ਸਿੰਘ ਅਸਤੀਫਾ ਦਿਓ।
ਦੇਖ ਸਕਦੇ ਹੋ ਲਾਈਵ ਤਸਵੀਰਾਂ।
ਦਿਖਾ ਰਿਹਾ ਜਲੰਧਰ ਸਿਵਲ ਹਸਪੀਟਲ
ਆਮ ਆਦਮੀ ਪਾਰਟੀ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ।
ਇੱਕ ਬਹੁਤ ਹੀ ਸ਼ਰਮਨਾਕ ਗੱਲ ਹੈ ਪ੍ਰਸ਼ਾਸਨ ਲਈ, ਸਰਕਾਰ ਲਈ। ਦੇਖੋ, ਜੀਵਨ ਇੱਕ ਇਹੋ ਜਿਹੀ ਚੀਜ਼ ਹੈ ਕਿ ਜਿਹੜਾ ਬੰਦਾ ਜੀਂਦਾ ਹੈ, ਉਹਨੇ ਬਹੁਤ ਸਾਰੀਆਂ ਆਸਾਂ ਰੱਖੀਆਂ ਹੁੰਦੀਆਂ, ਪਰ ਲੇਕਿਨ ਇਹ ਪ੍ਰਸ਼ਾਸਨ ਦੇ ਕਰਕੇ ਜਿਹੜੀ ਆਕਸੀਜਨ ਦੀ ਘਾਟ ਹੋਈ ਹੈ, ਉਸ ਕਰਕੇ ਮੌਤਾਂ ਹੋਈਆਂ। ਇਹ ਇੱਕ ਬਹੁਤ ਵੱਡੀ ਘਟਨਾ ਹੈ। ਇਹਦੇ ਵਿੱਚ ਪ੍ਰਸ਼ਾਸਨ ਨੂੰ ਔਰ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ ਕਿ ਆਇਆ ਜਦੋਂ ਘਟਨਾ ਤੋਂ ਪਹਿਲਾਂ ਆਪਾਂ ਕਿਉਂ ਨਹੀਂ ਦੇਖਦੇ ਕਿ ਆਕਸੀਜਨ ਪੂਰੀ ਹੈ ਜਾਂ ਅੱਧੀ ਹੈ? ਉਸ ਵੇਲੇ ਆਪਾਂ ਨੂੰ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਹੈ। ਜਿਸ ਬੰਦੇ ਦੀ ਵੀ ਇਹਦੇ ਵਿੱਚ ਨਲਾਇਕੀ ਹੈ, ਉਹਨੂੰ ਇਮੀਡੀਏਟਲੀ ਸਸਪੈਂਡ ਕਰਕੇ ਇੱਥੋਂ ਬਾਹਰ ਕੱਢਣਾ ਚਾਹੀਦਾ।
ਭੂਮਿਕਾ ਅੱਜ ਅਸੀਂ ਸਿਵਲ ਹਸਪੀਟਲ ਬਾਰੇ ਜੋ ਪੰਜਾਬ ਸਰਕਾਰ ਦੀਆਂ ਨਲਾਇਕੀਆਂ ਦੇ ਕਾਰਨ ਜੋ ਅੱਜ ਸਾਨੂੰ ਧਰਨਾ ਲਗਾਉਣਾ ਪਿਆ ਹੈ, ਬਹੁਤ ਹੀ ਸ਼ਰਮ ਵਾਲੀ ਗੱਲ ਹੈ ਜੋ ਪਿਛਲੇ ਦਿਨਾਂ ਦੇ ਵਿੱਚ ਤਿੰਨ ਜਿਹੜੇ ਸਾਡੇ ਨੌਜਵਾਨ, ਜਿਨ੍ਹਾਂ ਵਿੱਚੋਂ ਇੱਕ ਲੜਕੀ ਔਰ ਦੋ ਲੜਕੇ, ਜੋ ਆਪਣੀ ਮਤਲਬ ਸਮੇਂ ਤੋਂ ਪਹਿਲਾਂ ਉਹਨਾਂ ਦੀ ਮੌਤ ਇੱਕ ਆਕਸੀਜਨ ਦੀ ਘਾਟ ਕਰਕੇ ਹੋ ਗਈ ਹੈ ਔਰ ਇਹ ਬਹੁਤ ਸ਼ਰਮ ਵਾਲੀ ਗੱਲ ਹੈ। ਸਰਕਾਰ ਇੱਕ ਪਾਸੇ ਤਾਂ ਗੱਲ ਕਰ ਰਹੀ ਹੈ ਵੀ ਅਸੀਂ ਦਸ ਲੱਖ ਦਾ ਬੀਮਾ ਦੇ ਕੇ ਲੋਕਾਂ ਨੂੰ ਮੁਫਤ ਦਾ ਇਲਾਜ ਦੇਵਾਂਗੇ। ਉਹ ਮੈਂ ਕਹਿੰਦਾ ਦਸ ਲੱਖ ਦਾ ਬੀਮੇ ਨੂੰ ਤਾਂ ਬਾਅਦ ਛੱਡੋ, ਇੱਕ ਸਰਕਾਰੀ ਹਸਪਤਾਲ ਜਿਹੜੇ ਆਕਸੀਜਨ ਦਾ ਜੋ ਮੈਨੇਜ ਕਰਨ ਵਾਲਾ ਜਿਹੜਾ ਇੱਕ ਸਫਾਈ ਕਰਮਚਾਰੀ ਨੂੰ ਜਿਸ ਨੂੰ ਜਾਂ ਇੱਕ ਲਾਉਂਡਰੀ ਦਾ ਕੰਮ ਕਰਨ ਵਾਲੇ ਨੂੰ ਅਸੀਂ ਸਾਰਾ ਆਪਰੇਟ ਕਰਨ ਵਾਸਤੇ ਦੇਵਾਂਗੇ, ਤਾਂ ਉਸ ਦੇ ਵਿੱਚ ਜਿਹੜਾ ਹਾਲਾਤ ਇਹੋ ਜਿਹੇ ਹੀ ਹੋਣਗੇ ਕਿ ਲੋਕਾਂ ਦੀ ਜ਼ਿੰਦਗੀਆਂ ਨਾਲ ਇਸ ਸਰਕਾਰ ਦੇ ਵਿੱਚ ਖੇਡਿਆ ਜਾ ਰਿਹਾ ਹੈ ਔਰ ਅਸੀਂ ਇਸ ਚੀਜ਼ ਦੀ ਬੜੀ ਨਿਖੇਧੀ ਕਰਦੇ ਹਾਂ। ਇੱਕ ਇਹਨਾਂ ਦੀ ਇੱਕ ਅਣਗਹਿਲੀ ਕਾਰਨ ਤਿੰਨ ਪਰਿਵਾਰ ਹੀ ਜਿਹੜੇ ਆ ਉਹ ਇਸ ਆਪਣਾ ਜਿਹੜੀ ਜ਼ਿੰਦਗੀ ਤੋਂ ਹੱਥ ਧੋ ਬੈਠੇ ਆ ਔਰ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹੀਆਂ ਇਹਨਾਂ ਨਿਖੇਧੀਆਂ ਕਾਰਨ ਜਿਹੜੇ ਸਾਨੂੰ ਖਮਿਆਜੇ ਆ ਬਹੁਤ ਭੁਗਤਣੇ ਜਾਣਗੇ।
ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਡਾਕਟਰ ਦੀ ਅਣਗਹਿਲੀ ਹੈ?
ਇਹ 'ਚ ਸਰ ਅਸੀਂ ਕਹਿੰਦੇ ਵੀ ਛੋਟੇ ਤੋਂ ਲੈ ਕੇ ਵੱਡੇ ਤੋਂ ਵੱਡੇ ਕਰਮਚਾਰੀ ਜਿਹੜੀ ਅਣਗਹਿਲੀ ਹੈ। ਮੈਂ ਸਭ ਤੋਂ ਪਹਿਲੀ ਅਣਗਹਿਲੀ ਤੇ ਕਵਾਂਗੇ ਆ ਜਿਹੜਾ ਇੱਥੇ ਦੇ ਐਸਐਮਓ ਆ, ਉਹਨਾਂ ਨੇ ਹਾਲੇ ਤੱਕ ਇਸ ਚੀਜ਼ ਦਾ ਕਿਉਂ ਨਹੀਂ, ਇਹ ਆਪਾਂ ਨੂੰ ਇਹ ਚੀਜ਼ ਕਿਉਂ ਨਹੀਂ ਸੋਚੀ ਵੀ ਜਿਸ ਇਹਨੂੰ ਆਪਰੇਟ ਕਰਨ ਵਾਸਤੇ ਇੱਕ ਟ੍ਰੇਨਡ ਬੰਦਾ ਲਾਇਆ ਜਾਂਦਾ, ਨਾ ਕਿ ਇੱਕ ਅਨਟ੍ਰੇਨਡ ਬੰਦੇ ਨੂੰ ਅਸੀਂ ਇਸ ਪੋਜੀਸ਼ਨ ਤੇ ਬਿਠਾ ਕੇ ਜਿਹੜਾ ਲੋਕਾਂ ਦੀ ਜ਼ਿੰਦਗੀ ਨਾਲ ਖੇਡ ਰਹੇ ਹਾਂ।
ਮੰਗ ਹੈ ਕਿ ਜਿਹੜੀਆਂ ਤਿੰਨ ਜਾਨਾਂ ਬੜੀਆਂ ਕੀਮਤੀ ਸੀਗੀਆਂ, ਜਾਨਾਂ ਗਈਆਂ ਇਹਨਾਂ ਦੀ ਨੈਗਲੀਜੈਂਸੀ ਕਰਕੇ, ਸਰਕਾਰ ਨੂੰ ਚਾਹੀਦਾ ਸੀ ਉਹਨਾਂ ਦਾ ਪੋਸਟਮਾਰਟਮ ਕਰਾਉਣਾ। ਛੋਟਾ ਜਿਹਾ ਇਨਸੀਡੈਂਟ ਹੋ ਜਾਵੇ, ਪੋਸਟਮਾਰਟਮ ਤੋਂ ਬਗੈਰ ਇਹ ਡੈੱਡ ਬੋਡੀ ਨਹੀਂ ਦਿੰਦੇ, ਔਰ ਲੇਕਿਨ ਇਹਨਾਂ ਨੇ ਤਿੰਨਾਂ ਡੈੱਡ ਬੋਡੀਆਂ ਬਗੈਰ ਪੋਸਟਮਾਰਟਮ ਤੋਂ ਦੇ ਦਿੱਤੀਆਂ। ਪਹਿਲਾਂ ਆਕਸੀਜਨ ਦੇ ਕਰਕੇ ਜਾਨਾਂ ਚਲੀਆਂ ਗਈਆਂ ਔਰ ਉਸ ਤੋਂ ਬਾਅਦ ਪੋਸਟਮਾਰਟਮ ਵਾਲਾ ਜਿਹੜਾ ਇਹਨਾਂ ਨੇ ਕੰਮ ਕਰਤਾ ਇਹ ਬੜਾ ਘਟੀਆ ਕੰਮ ਇਹਨਾਂ ਨੇ ਕੀਤਾ।
ਜੀ।
ਸਾਡੀ ਮੰਗ ਇਹੀ ਹੈ ਕਿ ਜਿਹੜੇ ਅਫੀਸਰਾਂ ਦੀ ਡਿਊਟੀ ਸੀ, ਉਹਨਾਂ ਨੂੰ ਟਰਮੀਨੇਟ ਕਰਨਾ ਚਾਹੀਦਾ। ਜਿਹੜੇ ਪਰਿਵਾਰਾਂ ਦੇ ਜੀ ਚਲੇ ਗਏ ਆ, ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਨੌਕਰੀ ਦੇਵੇ ਤਾਂ ਕਿ ਉਹ ਆਪਣਾ ਘਰ ਦਾ ਗੁਜ਼ਾਰਾ ਕਰ ਸਕਣ। ਇਹ ਕਹਿੰਦੇ ਸੀਗੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਐਜੂਕੇਸ਼ਨ ਔਰ ਮੈਡੀਕਲ ਸਾਡਾ ਬਹੁਤ ਵਧੀਆ ਹੋਊਗਾ, ਔਰ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਅੱਜ ਮੈਡੀਕਲ ਦਾ ਹਾਲਾਤ ਦੇਖ ਲਓ। ਰਜਿੰਦਰਾ ਹਸਪੀਟਲ ਪਟਿਆਲੇ ਆਪਰੇਸ਼ਨ ਥੀਏਟਰ ਦੀ ਆਪਰੇਸ਼ਨ ਵੇਲੇ ਲਾਈਟ ਚਲੇ ਜਾਂਦੀ ਆ, ਔਰ ਇੱਥੇ ਜਿਹੜੇ ਆਕਸੀਜਨ ਦੇ ਵਿੱਚ ਸਾਡੇ ਪੇਸ਼ੈਂਟ ਪਏ ਸੀ, ਉਹਨਾਂ ਦੀ ਆਕਸੀਜਨ ਬੰਦ ਕਰ ਦਿੱਤੀ ਜਾਂਦੀ ਹੈ। ਇਸ ਤੋਂ ਮਾੜੇ ਹਾਲਾਤ ਹੋਰ ਕੀ ਹੋ ਸਕਦੇ?
ਮੇਰੇ ਸਾਹਿਬ, ਡਾਕਟਰ ਹੈਲਥ ਮਿਨਿਸਟਰ ਡਾਕਟਰ ਬਲਬੀਰ ਸਿੰਘ, ਉਹਨਾਂ ਨੂੰ ਸਸਪੈਂਡ ਵੀ ਕੀਤਾ ਗਿਆ, ਮੈਡੀਕਲ ਸੁਪਰਡੈਂਟ ਨੂੰ, ਐਸਐਮਓ ਨੂੰ ਤੇ ਡਾਕਟਰ ਨੂੰ। ਇਹਨੂੰ ਇਹਨੂੰ ਕਿਸ
ਉਹ ਤਾਂ ਆਪਾਂ ਤੁਹਾਨੂੰ ਮੀਡੀਆ ਵਾਲਿਆਂ ਨੂੰ ਪਤਾ ਹੀ ਹੈ, ਹਫਤੇ ਦਸ ਦਿਨਾਂ ਬਾਅਦ ਫਿਰ ਉਹਨਾਂ ਨੂੰ ਕਿਧਰੇ ਲਾ ਦੇਣਗੇ। ਸਸਪੈਂਡ ਕੀਤਾ, ਉਹਨਾਂ ਨੂੰ ਟਰਮੀਨੇਟ ਕਰਨ ਔਰ ਜਿਨ੍ਹਾਂ ਦੀਆਂ ਜਾਨਾਂ ਗਈਆਂ, ਉਹਨਾਂ ਦੇ ਪਰਿਵਾਰਾਂ ਦੇ ਕਿਸੇ ਨਾ ਕਿਸੇ ਮੈਂਬਰ ਨੂੰ ਸਰਕਾਰੀ ਨੌਕਰੀ ਦਿੱਤੀ ਜਾਵੇ, ਉਹਨਾਂ ਨੂੰ ਪੰਜ ਦਸ ਲੱਖ ਰੁਪਏ ਦੀ ਕੋਈ ਏਡ ਦਿੱਤੀ ਜਾਵੇ, ਤਾਂ ਹੀ ਉਹਨਾਂ ਦਾ ਗੁਜ਼ਾਰਾ ਚੱਲੂਗਾ। ਸਿਰਫ ਸਸਪੈਂਡ ਕਰਕੇ ਪੰਦਰਾਂ ਵੀਹ ਦਿਨ ਬਾਅਦ ਕਿਧਰੇ ਹੋਰ ਕਿਸੇ ਡਿਸਟ੍ਰਿਕਟ ਦੇ ਵਿੱਚ ਲਾ ਦੇਣਗੇ।